ਵੈਸੇ ਗੱਲਾਂ ਕੰਮ ਆਉਣ ਵਾਲੀਆਂ ਨੇ ਜਿਹਦਾ ਦਿਮਾਗ ਆ ਉਹਦੇ, ਜਿਹੜਾ ਹਾਫ ਮਾਈਂਡ ਥੋੜ੍ਹਾ ਜਿਹਾ ਉਹਦੀ ਇਹ ਪਹੁੰਚ ਤੋਂ ਬਾਹਰ ਹੀ ਲੰਘ ਜਾਣੀਆਂ ਨੇ। ਗੱਲਾਂ ਨੇ ਵੀ ਜੇ ਤੁਸੀਂ ਕਿਸੇ ਨਾਲ ਵਰਤਣਾ ਚਾਹੁੰਦੇ ਹੋ, ਹੈ ਨਾ, ਵੀ ਨੈਗੇਟਿਵਿਟੀ ਹੋਣ ਦੇ ਦੌਰਾਨ ਵੀ ਤੁਹਾਡੀ ਕਿਸੇ ਨਾਲ ਨਹੀਂ ਬਣਦੀ ਹੈਗੀ, ਮਾੜੀ ਮੋਟੀ ਗੱਲ ਪਿੱਛੇ ਤੁਹਾਡਾ ਤਕਰਾਰ ਹੋਇਆ, ਉਹਨੂੰ ਮੰਨ ਲਓ ਵੀ ਐਵੇਂ ਬਹੁਤ ਬੜੀ ਉਹ ਨਾ ਦੇ ਦਿਆ ਕਰੋ, ਮਸਲਾ ਨਾ ਬਣਾ ਦਿਆ ਕਰੋ। ਜੇ ਤੁਸੀਂ ਕਿਸੇ ਨਾਲ ਵਰਤਣਾ ਚਾਹੁੰਦੇ ਹੋ, ਅਗਲੇ ਦੀ ਵੀ ਚਾਹੇ ਗਲਤੀ ਆ, ਤੁਸੀਂ ਵਰਤਣਾ ਚਾਹੁੰਦੇ ਹੋ, ਮੌਕਾ ਦੇਣਾ ਚਾਹੁੰਦੇ ਹੋ ਰਿਸ਼ਤੇ 'ਚ, ਤਾਂ ਇੱਦਾਂ ਕਰਿਓ, ਉਸ ਇਨਸਾਨ ਦੀਆਂ, ਉਸ ਪਰਿਵਾਰ ਦੀਆਂ ਤੁਹਾਡੇ ਲਈ ਕੀਤੀਆਂ ਗਈਆਂ ਕੋਈ ਪੰਜ ਗੱਲਾਂ ਜ਼ਿੰਦਗੀ 'ਚ, ਕੋਈ ਵੀ ਪੰਜ ਗੱਲਾਂ ਹੋਣ, ਉਹ ਸੁਬਾਹ ਉੱਠ ਕੇ ਯਾਦ ਕਰ ਲਿਆ ਕਰੋ ਵੀ ਇਸ ਪਰਿਵਾਰ ਨੇ ਸਾਡੇ ਲਈ ਇਹ ਕੀਤਾ। ਤਾਂ ਤੁਸੀਂ, ਮੈਂ ਨਹੀਂ, ਟੈਂਕੀ ਭਰ ਗਈ ਮਨਪ੍ਰੀਤ। ਤਾਂ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਤਾਂ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਤੁਸੀਂ ਉਹ ਪਰਿਵਾਰ ਨਾਲੋਂ ਚਾਹ ਕੇ ਵੀ ਰਿਸ਼ਤਾ ਤੋੜ ਨਹੀਂ ਸਕਦੇ, ਹੈ ਨਾ। ਮੰਨ ਲਓ ਵੀ ਤੁਸੀਂ ਦੁਬਾਰਾ ਵਰਤਣ ਦੀ ਚਾਹਨਾ ਕਰੋਗੇ ਅਤੇ ਇਹ ਨਹੀਂ ਸੋਚਣਾ ਹੈਗਾ ਵੀ ਅਸੀਂ ਵੀ ਕੀਤਾ ਹੋਇਆ। ਨਾ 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 ਨਾ, ਇਹ ਸੋਚ ਤਾਂ ਰਿਸ਼ਤੇ ਟੁੱਟਦੇ ਆ ਵੀ ਅਸੀਂ ਕੀਤਾ ਤੇਰਾ। ਤਾਂ ਤੁਸੀਂ ਇਹ ਸੋਚਣਾ ਕੁੱਲ ਵੀ ਉਸ ਪਰਿਵਾਰ ਨੇ ਸਾਡੇ ਲਈ ਪੰਜ ਚੰਗੇ ਕੰਮ ਕਿਹੜੇ ਕੀਤੇ ਆ, ਠੀਕ ਆ। ਜੇ ਛੱਡਣਾ ਚਾਹੁੰਦੇ ਹੋ ਤਾਂ ਪੰਜ ਨੈਗੇਟਿਵਿਟੀਆਂ ਉਸ ਪਰਿਵਾਰ ਦੀਆਂ, ਉਸ ਇਨਸਾਨ ਦੀਆਂ, ਪੰਜ ਗਲਤ ਗੱਲਾਂ ਜਿਹੜੀਆਂ ਤੁਹਾਡੇ ਅਗੇਂਸਟ ਚੱਲਿਆ ਹੋਵੇ, ਉਹ ਵਿਰੁੱਧ ਚੱਲਿਆ ਹੋਵੇ ਤੁਹਾਡੇ, ਉਹ ਯਾਦ ਕਰ ਲਿਆ ਕਰੋ ਸੁਬਾਹ ਉੱਠ ਕੇ। ਜੇ ਤੁਸੀਂ ਨੈਗੇਟਿਵ ਗੱਲਾਂ, ਪੋਜ਼ੀਟਿਵ ਗੱਲਾਂ ਯਾਦ ਕਰੋਗੇ ਤਾਂ ਮੰਨ ਲਓ ਤੱਕ ਹੀ ਤੁਸੀਂ ਵਰਤਣ ਲੱਗ ਜਾਓਗੇ। ਜੇ ਤੁਸੀਂ ਨੈਗੇਟਿਵ ਗੱਲਾਂ ਯਾਦ ਕਰੋਗੇ ਉਹਦੀਆਂ, ਤਾਂ ਲਿਖ ਕੇ ਦਿੰਦਾ, ਮੈਂ ਨਹੀਂ ਕਹਿੰਦਾ ਵੀ ਕੋਈ ਵਰਤੂਗਾ, ਠੀਕ ਆ। ਅਤੇ ਬਾਕੀ ਜੇ ਕੋਈ ਤੁਹਾਨੂੰ ਛੱਡਣਾ ਚਾਹੁੰਦਾ, ਤੁਹਾਡੇ ਨਾਲ ਨਹੀਂ ਵਰਤਣਾ ਚਾਹੁੰਦਾ, ਤਾਂ ਉਹਨੂੰ ਇੱਕ ਗੱਲ ਦੱਸ ਦਿਓ ਵੀ ਦਰਵਾਜ਼ੇ 'ਤੇ ਕੁੰਡੀ ਦੋਨੋਂ ਪਾਸੇ ਹੁੰਦੀ ਆ, ਇੱਕ ਪਾਸੇ ਨਹੀਂ ਹੁੰਦੀ, ਠੀਕ ਆ। ਜ਼ਿਆਦਾ ਐਵੇਂ ਕੀ ਕਹਿੰਦੇ ਹੁੰਦੇ ਵੀ ਅਸਮਾਨ ਨੂੰ ਨਹੀਂ ਚੜ੍ਹਾਈਦਾ ਅਗਲੇ ਦਾ, ਕੰਮ ਮੁਕਾਓ ਉਹਦਾ, ਕਿਉਂਕਿ ਤੁਹਾਡੀ ਕੋਈ ਜ਼ਿਆਦਾ ਕੁਰਬਾਨੀ ਨਹੀਂ ਕੀਤੀ ਹੁੰਦੀ ਅਗਲੇ ਲਈ, ਕਿਉਂਕਿ ਆਕੜਦਾ ਉਹ ਆ ਜਿਹਦੀ ਗਲਤੀ ਹੋਵੇ, ਜਿਹਦੀ ਗਲਤੀ ਨਹੀਂ ਹੁੰਦੀ ਉਹ ਚੁੱਪ ਕਰ ਜੂ, ਬੋਲੂ ਨਹੀਂ। ਕੰਮ ਆਉਣ ਵਾਲੀ ਗੱਲ ਆ। ਮੈਂ ਤਾਂ ਪੜ੍ਹੀ ਤੀ ਗੂਗਲ 'ਤੇ, ਮੈਂ ਤੁਹਾਨੂੰ ਸੁਣਾ ਤੀ। ਇਹ ਮੈਂ ਕਿਸੇ ਨੂੰ ਕੋਈ ਲਾ ਕੇ ਨਹੀਂ ਕਹਿੰਦਾ, ਕਿਉਂਕਿ ਮੈਂ ਅੱਗੇ ਇੱਕ ਦੋ ਗੱਲਾਂ ਦੇਖੀਆਂ ਨੇ, ਦੱਸੀਆਂ ਕਿਵੇਂ ਸੀ, ਬਣ ਗਈਆਂ ਕਿਵੇਂ। ਬਾਕੀ ਸਮਝਣਾ ਜਿਵੇਂ ਮਰਜ਼ੀ ਸਮਝ ਲਿਓ, ਠੀਕ ਆ, ਕੋਈ ਇਸ਼ੂ ਨਹੀਂ ਹੈਗਾ। ਕੱਢ ਦੇ ਕਿਸੇ ਭਾਂਡੇ 'ਚ ਇਹਨਾਂ ਨੂੰ।
ਡੱਬਾ ਭਰਿਆ ਪਿਆ ਤਾਂ ਕੱਲ੍ਹ ਦੋਹੇ ਪਾਸੇ ਨੂੰ ਪਾ ਪਾ ਕੇ, ਜਿਵੇਂ ਆਹ ਦੇਖੋ, ਆਹ ਦੋ ਨੇ ਆਏ, ਇਹ ਪਤਾ ਨਹੀਂ 12 ਦੀਆਂ, ਪਤਾ ਨਹੀਂ 18 ਦੀਆਂ। ਧੀ ਰਾਣੀ ਨੇ ਮੈਨੇ ਕੱਲੀ ਨੇ ਨੇਰੀ ਲਿਆਤੀ। ਚਾਹ ਰਹਿ ਗਈ ਜਿਹੜੀ ਥੱਲੇ, ਰਹਿਣ ਦੇ ਉਹਨੂੰ, ਉੱਪਰਲਾ ਚੱਕ ਲਾ ਬਸ, ਉਹ ਥੱਲੜਾ ਖਾਧਾ ਜਾਊਗਾ।
ਮੰਮਾ, ਮੈਨੂੰ ਪਲੇਟ ਤੇ ਲਿਆ ਦੇ।
ਆਏਂ ਰੱਖ, ਐਂ ਜਿਵੇਂ ਉਹਨਾਂ ਨੇ ਰੱਖੀਆਂ ਹੋਈਆਂ ਨੇ, ਐਂ ਇੱਕ ਦਾ ਮੂੰਹ ਉੱਧਰ ਨੂੰ, ਇੱਕ ਦਾ ਉੱਧਰ ਨੂੰ।
ਆਏ ਦੇ ਦੇ।
ਨੂਰ ਨਾ।
ਕੀ ਕਰਦੇ ਹੋ?
ਹੁਣ ਨਹੀਂ ਖਾਣੀ ਇਹ, ਹੁਣ ਰੋਟੀ ਖਾ।
ਕੀ ਕਰਦੇ ਹੋ? ਹਾਂ।
ਸੱਜੀ ਨੂੰ ਦੇਣ ਚੱਲੇ।
ਹਾਂ, ਛੱਜੀ ਨੂੰ ਇਹ ਮਿਲਣੀਆਂ ਨੇ ਕਰੀ ਛਾੜੀਆਂ।
ਆ ਡੱਬਾ ਮੈਨੂੰ ਦੇ ਦੇ, ਫਿਰ ਕੱਢ ਦੇ, ਕੱਢ ਦੇ, ਕੱਢ ਦੇ।
ਹੁਣ ਇਹ ਉਹਦੇ ਨਾਲ ਨਹੀਂ ਰੱਜੀ, ਹੁਣ ਇਹ ਆ ਝੂਠ ਖਾਊਗੀ ਵਿੱਚੋਂ।
ਨਹੀਂ, ਬਾਹਰ ਰੱਖੀ ਨਾ ਖੜਾ।
ਨਹੀਂ, ਮੈਂ ਸੁੱਟ ਕੇ ਆਉਣੀ ਡੱਬਾ। ਅੱਛਾ, ਚਲ ਕੋਈ ਨਾ।
ਹਟ ਆ, ਲੈ ਲੈ ਮਣਕੇ ਜੇ
ਮੈਂ
ਨੂਰ ਤਾਂ ਝੱਗਣ ਲੱਗ ਗਏ ਨੇ ਕਰੀਮ ਜੀ।
ਖਾ ਆ, ਖਾ ਲੈ, ਇਹਦੇ ਚ ਮਣਕੇ ਜੇ ਨੇ।
ਤਾਂ ਹੀ ਕਹਿੰਦੀ ਵੀ ਮਣ ਕੇ ਚੱਕਣਾ।
ਮਣਕੇ ਚੱਕਣਾ ਇਹਨੂੰ ਵਧੀਆ ਲੱਗਦੇ। ਲੈ, ਇਹਨੂੰ ਬਾਹਰ ਰੱਖਿਆ ਪੁੱਤ।
12 ਪਤਾ ਨਹੀਂ 18 ਦੀਆਂ ਚਾਰ ਰਹਿ ਗਈਆਂ, ਉਹ ਚੋਂ ਸਾਰੀਆਂ ਲਪੇਟ ਗਈ।
11 ਚ ਗਿਆ।
ਕਿਲੋ ਅੰਗੂਰ ਤੇ ਕੱਲ੍ਹ ਦੇ,
ਫਿਰ ਇਹਨੇ ਕਿਹੜਾ ਰੋਟੀ ਖਾਧੀ ਆ?
3 ਕਿਲੋ ਸੰਤਰੇ ਤੇ ਇੱਕ ਸੰਤਰਾ ਰਹਿ ਗਿਆ, ਇੱਕ ਕੇਲਾ ਰਹਿ ਗਿਆ, 2 ਕਿਲੋ ਕੇਲੇ ਤੇ।
ਇਹਨੇ ਕਿਹੜਾ ਰੋਟੀ ਖਾਧੀ ਆ ਫਿਰ?
ਹੈਂ,
ਇਹਨੇ ਕਿਹੜਾ ਰੋਟੀ ਖਾਧੀ ਆ ਫਿਰ?
2 ਕਿਲੋ ਕੇਲੇ, 3 ਕਿਲੋ ਸੰਤਰੇ, ਕਿਲੋ ਅੰਗੂਰ, 12 ਹੀ ਰੱਖ ਲੈਂਦੇ ਹਾਂ। 12 ਪੇਸਟੀਆਂ ਚੋਂ 8 ਪੇਸਟੀਆਂ। ਇਹ ਦਿਹਾੜੀ ਦੀ ਖੁਰਾਕ ਹੈ, ਇਹਦੀ ਰੋਟੀ ਖਾਣੀ ਨਹੀਂ।
ਆ ਤਰੀ ਜਿਹੀ ਇਹੀ ਹੈਗੀ ਆ।
ਪਨੀਰ ਮੁੱਕ ਗਿਆ ਚੋਂ। ਇਹ ਬਣਾਇਆ ਤਾਂ ਮਟਰ ਪਨੀਰ, ਜਿਹ 'ਚੋਂ ਇਕੱਲੀ ਤਰੀ ਤਰੀ ਰਹਿ ਗਈ, ਪਨੀਰ ਮੁੱਕ ਗਿਆ।
ਮੈਨੂੰ ਆਪ ਹੀ ਪੇਸਟੀ ਬਹੁਤ ਵਧੀਆ ਲੱਗੀ ਜਿਹੜੀ ਯੈਲੋ ਵਾਲੀ ਆ।
ਨੂੰ ਉੱਥੇ ਹੀ ਖਾ ਲਾ ਕੋਲੇ ਰੋਟੀ ਹੁਣ।
ਇਹ ਆਪਣਾ ਨਵਾਂ ਇੰਡਕਸ਼ਨ ਆਪਾਂ ਕੱਲ੍ਹ ਲਿਆਂਦਾ,
ਮੈਂ ਲੈ ਮੈਂ ਲੈ ਜੂੰਗੀ ਰੋਟੀ।
ਪੁਰਾਣਾ ਖਰਾਬ ਹੋ ਗਿਆ ਤਾਂ।
ਕਿਵੇਂ ਲੈਣੀ ਆ?
ਚੌਲ ਪਲੇਟ 'ਚ ਪਾ ਕੇ ਦਹੀਂ, ਪਰ ਸੜੀ ਹੋਈ ਕੌਲੀ 'ਚ ਦਹੀਂ ਨਾ ਪਾਈ ਜਾਂਦੀ।
ਇਹ ਤਾਂ ਡਿਮਾਂਡਾਂ ਹੀ ਬਹੁਤ ਆ।
ਉਹ ਕੱਪੀ ਦੀਦੀ, ਕੱਪ ਫੁੱਲਾਂ ਵਾਲਾ ਦਹੀਂ, ਉਹ ਜਿਹੜਾ ਗਲਾਸੀ ਦਹੀਂ।
ਦੇਖ ਲਓ ਗੱਲਾਂ ਵੀ।
ਆਹ ਵਾਲੀ ਗਲਾਸੀ ਦੇਖੀ ਪਾਪਾ, ਕਿੱਥੇ ਕਿੱਥੇ ਗਈ?
ਇਹ ਕੀ ਹੋ ਗਿਆ? ਨਹੀਂ ਬੰਦ।
ਮੈਂ ਤਾਂ ਪਹਿਲੀ ਵਾਰ ਆਉਣ ਕਰੀ ਹੈਨਾ।
ਉਹਨੇ ਔਨ ਕਰਿਆ, ਉਹਨੇ ਬੰਦ ਕਰਤਾ ਮੈਨੂੰ ਲੱਗਦਾ।
ਪੂਰੇ ਟੱਚ ਇੰਨਾ ਛੇਤੀ ਨਹੀਂ ਇਹ ਚੱਲਦਾ।
ਹਾਂ, ਇਹ ਟੱਚ ਹੈ, ਦੂਆ ਨਹੀਂ ਹੈਗਾ ਵੀ ਉਂਗਲੀਆਂ ਮਾਰੀ ਚੱਲ ਖੜੀ।
ਉਹ ਸਹੀ ਹੈ।
ਆਹ ਦੇਖੋ, ਬਸ ਇੰਨੀ ਕੁ ਟੱਚ ਲੈਂਦਾ ਇਹ, ਇੰਨੀ ਕੁ ਟੱਚ ਨਾਲੇ। ਹੋ ਗਿਆ, ਟੈਂਕੀ ਚਲਾ ਕੇ ਆ।
ਭਰੀ ਹੋਈ ਆ।
ਮੇਰੇ ਤੋਂ ਚੱਲਦੀ ਨਹੀਂ ਰਹਿ ਗਈ ਡਿਊਟੀ।
ਕੀ? ਕਿਹੜੀ ਕੀ ਆ?
ਆਹ ਦੇਖੋ, ਇੰਨੇ ਕੁ ਚਿਰ 'ਚ ਦਾਲ ਤੱਤੀ ਭਾਫਾਂ ਮਾਰਨ ਲਾਤੀ ਇਹਨੇ। ਇਹ 2000 ਵਾਟ ਤੇ ਚਲੇ ਜਾਂਦਾ। ਦੇਖੋ, ਤੁਹਾਨੂੰ ਮੈਂ ਦਿਖਾਉਂਦਾ। ਪਹਿਲਾਂ ਸੀਗਾ ਆਪਣਾ 1200 ਵਾਟ ਦਾ, ਇਹ ਆ 2000 ਵਾਟ ਦਾ। ਮੈਂ ਚਮਚਾ ਦਈਆਂ ਚ ਫਿਰ ਨੂੰ।
ਆਹ ਲਓ, ਹੋ ਗਈ ਤੱਤੀ। ਪਰ ਐ ਨਾ ਕਿ ਜਾਣ ਕੇ ਮਟਰ ਪਨੀਰ ਕਹੀ ਜਾਂਦਾ। ਆਹ ਦੇਖ ਲਓ, ਚਿੱਟਾ ਚਿੱਟਾ ਪਨੀਰ ਹੈਗਾ ਵਿੱਚ। ਇੱਕ ਪੀਸ ਬੜਾ ਸਾਰਾ ਵੀ ਫਿਰਦਾ ਵਿੱਚ, ਉਹ ਵੀ ਦਿਖਾਉਂਦਾ ਤੁਹਾਨੂੰ। ਆਹ ਫਿਰਦਾ ਬਾਈ, ਵੈਸੇ ਮੈਨੂੰ ਨਹੀਂ ਇਹ ਵਧੀਆ ਲੱਗਦਾ।
ਸਹੀ ਆ ਹੁਣ ਤਾਂ।
ਆਹ ਲੈ, ਗਰਮ ਹੋ ਗਈ ਇੰਨੇ 'ਚ। ਆਹ ਖਾਣੀ ਹੈ। ਪੰਜ ਪਤਾ ਨਹੀਂ ਛੇ ਪੈਕਟ ਤੇ ਇੱਕ ਰਹਿ ਗਿਆ ਉਹ 'ਚੋਂ, ਤਾਂ ਇੱਕ ਅੱਧਾ ਹੋਰ ਹੈਗਾ।
ਹੈਗਾ ਤਾਂ ਪਿਆ ਇੱਕ।
ਹੈਂ? ਸਭ ਦਹੀਂ 'ਚ ਪਾ ਕੇ ਖਾ ਗਈਆਂ ਮਾਵਾਂ ਧੀਆਂ, ਦੱਸ ਹੱਦ ਹੋ ਗਈ।
ਤੇ ਦਹੀਂ ਚ ਪਾਉਣ ਨੂੰ ਹੁੰਦੀ ਆ ਉਹ ਕਾਹਦੀ ਹੁੰਦੀ ਆ?
ਨਾ ਲੈ ਮਾਂ, ਆਹ ਹਨੇਰੀ ਲਿਆਤੀ ਇਹਨੇ, ਦੇਖ ਲਈ ਆਪਦਾ।
ਲੈ ਦੇਖੋ।
ਆ ਮੇਰੀ ਮੰਮਾ ਏ, ਆ ਮੇਰੇ ਪਾਪਾ ਏ।
ਉਂਗਲੀ ਲਾ ਕੇ ਦੇਖ ਲਈ।
ਦੱਸਾਂ ਲੈ, ਉਂਗਲੀ ਕੀ ਲਾਉਣੀ, ਰਿੱਝਦੀ ਆ।
ਸਾਡੇ ਘਰੇ ਬਣ ਰਹੀ ਆ ਕੜੀ।
ਰਿੱਝਦੀ ਆ ਉਂਗਲੀ, ਉਂਗਲੀ ਲਾਉਣ ਦਾ ਟਾਈਮ ਨਹੀਂ ਹੈਗਾ।
ਦੇਖੋ ਸਾਡੇ ਘਰੇ, ਦੇਖੋ ਸਾਡੇ ਘਰੇ ਕੜੀ ਬਣਦੀ ਆ।
ਆ ਕੜੀ ਦੱਸਦੀ ਆ, ਦੱਸ। ਕੜੀ ਆ ਇਹ?
ਮਟਰ ਪਨੀਰ।
ਇੰਨੇ ਚੈਨਲ ਨਹੀਂ ਅਸੀਂ ਚਲਾਉਂਦੇ।
ਨਾ ਚੈਨਲ ਦੋ ਮੋਨੀਟਾਈਜ਼ ਹੈਗੇ ਤਾਂ ਹੈਗੇ, ਇੰਨੇ ਕੀ ਚਲਾਉਣੇ ਆ ਕੀ? ਕਿਹੜਾ ਮੈਂ? ਹਾਂ, ਲਾਇਆ ਹੋਇਆ, ਮੈਂ ਦੇਖ ਲੈਂਦਾ ਫੇਰ ਵੀ। ਉਹ ਗੋਸ਼ ਆ ਗਿਆ ਤਾਂ ਵਿੱਚ ਗੋਸ਼ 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 ਕੱਢੀ ਜਾਂਦੀ ਆ ਬਾਂਹ ਫਿਰ ਵਿੱਚੋਂ।
ਲੈ, ਮੈਂ ਤਾਂ ਖਾ ਲਿਆ, ਟੱਬਰ ਨੇ ਅੱਡ ਅੱਡ ਤੇ। ਉਹ ਤੁਹਾਨੂੰ ਹਰੀ ਮਿਰਚ ਨਹੀਂ ਪਤਾ।
ਇੱਕ ਹੋਰ ਰਹਿ ਗਈ ਵਿੱਚ ਰਹਿ ਗਈ। ਹਰੇ ਹਰੇ ਗੱਭੇ ਗੱਭੇ।
ਗਿਟ ਕੇ ਟੱਪਣਾ ਸੀ, ਉਹਨੂੰ ਪਤਾ ਲੱਗੇ ਵੀ ਹਰੀ ਮਿਰਚ। ਦੱਸਿਓ ਨਾ ਵੀ ਹਰੀ ਮਿਰਚ ਵਿੱਚ।
ਕਿਆ? ਆ ਰਹਿ ਗਈ ਹਰੀ ਮਿਰਚ।
ਕਿੱਥੇ ਆ, ਮੂੰਹ ਚ ਨਾ ਆ ਜਾਵੇ ਫਿਰ ਉਹਨੇ ਖਾਣੀ।
ਆ ਦੇ, ਆ ਰਹਿ ਗਈ, ਆ ਰਹਿ ਗਈ।
ਅਸੀਂ ਤਾਂ ਗਾਜਰਾਂ ਨੂੰ ਵੀ ਟੱਪਣਾ ਵਾ।
ਮੈਂ ਖੜਦਾ ਕੋਲੇ।
ਨਹੀਂ, ਗਾਜਰਾਂ ਨੂੰ ਤਾਂ ਖਾ ਲੂ, ਚੱਲ ਆਪਾਂ ਮਿਰਚ ਕੱਟਦੇ।
ਗਾਜਰਾਂ ਤੈਨੂੰ ਕਹਿਣਾ ਸਬਜ਼ੀ ਆ, ਸਬਜ਼ੀ ਹੁੰਦੀ ਆ ਗਾਜਰਾਂ ਦੇ ਚੌਲ।
ਲੈ ਭਾਈ।
ਚੱਕ ਆਪਦਾ ਖਾਣਾ ਦਾਣਾ, ਆ ਜਾ।
ਲੀਜੀਏ ਮੇਰਾ ਸੋਹਣਾ ਸਾ ਮੁਖੜਾ।
ਉਹ ਜਾ, ਹਾਂ, ਸੋਹਣਾ ਸੋਹਣਾ ਮੁਖੜਾ।
ਤੱਤੇ ਆ ਚੌਲ ਭਾਈ, ਆਪਦੇ ਦੇਖ ਕੇ ਖਾਈ।
ਸਭ ਕੁਛ ਆਊਗਾ। ਆਉਂਦੀ ਆਉਂਦੀ ਆ, ਮੈਂ ਵੀ ਕਹੀਂ ਕਿੱਥੇ ਮੰਮਾ ਉੱਠੂਗੀ। ਲੈ ਮੈਂ ਦਿੰਦਾ, ਆ ਜਾ।
ਕਿਹਾ ਤਾਂ ਸੀਗਾ ਵੀ ਲਿਆ ਦੀ।
ਆ ਜਾ, ਆ ਜਾ, ਮੈਂ ਦਿੰਦਾ ਗਲਾਸ।
ਪਾਪਾ ਨੇ ਕਿਹਾ ਹੋਇਆ, ਮੈਂ ਰੋਟੀ ਖਾਂਦੀ ਸੀ।
ਲੈ ਫੜ। ਕਦ ਖਾਧੀ ਆ?
ਡੋਲ ਨਾ ਦੇਈਂ ਪਾਣੀ।
ਜਾਂਦੀਆਂ ਗੋਲੀਆਂ।
ਹਾਂ, ਅੱਗ ਲੱਗੀ ਵਾਂਗੂ ਜਾਂਦੀ ਆ ਤੇ ਕੋਈ ਫਰਕ ਨਹੀਂ ਪੈਂਦਾ, ਜਾਈ ਜਾ ਜਿੱਥੇ ਜਾ।
ਜਾਣ ਚਾਹੇ ਇਦਾਂ ਵੀ ਤੇਜ਼ ਚੱਲ।
ਹਾਂ ਮੈਂ ਨਾ ਤੁਹਾਨੂੰ ਇੱਕ ਸਿੰਪਲ ਜਿਹਾ ਤਰੀਕਾ ਦੱਸਦਾ, ਜੇ ਕਿਸੇ ਨੂੰ ਛੱਡਣਾ ਨਾ, ਅੰਦਰ ਚੱਲਦੇ ਉੱਥੇ ਦੱਸਦਾ।
ਵੀ ਹੁਣ ਨਹੀਂ ਸਪੀਡ ਨਾਲ ਚੱਲ ਚੱਲ।
ਗਿਰ ਜਾਏਗੀ।
ਹੋਰ ਤਾਂ ਹੋ ਜਾ ਥੋੜੀ ਜਿਹੀ, ਚੱਲ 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 ਚੱਲ।
ਆਕੜ ਦੀ ਫੂਕੀ ਹੋਈ ਫੂਕਰੀ ਛੋਲੀ ਜੀ।
ਪਾਣੀ ਭੁੱਲੀ, ਅੱਜ ਤਾਂ ਮੈਂ ਸਮਾਨ ਹੀ ਭੁੱਲੀ ਜਾਂਦੀ ਆ। ਥੋੜਾ ਲਾ ਲਿਆ।
ਗਾਜਰਾਂ ਵਾਲੇ, ਬੜੀਆਂ ਵਾਲੇ ਚੌਲ ਆਪਣੇ ਬਣ ਕੇ ਤਿਆਰ ਨੇ। ਮਨਪ੍ਰੀਤ ਦਾ ਰਾਇਤਾ ਤਿਆਰ ਆ। ਰਾਇਤਾ ਤਾਂ ਕਾਹਨੂੰ ਕਹਿ ਸਕਦੇ ਹਾਂ ਆਪਾਂ, ਇਹਨੂੰ ਬੂੰਦੀ ਕਹਿ ਸਕਦੇ ਹਾਂ, ਦਹੀਂ 'ਚ ਪਾਈ ਹੋਈ। ਆਪਣਾ ਮਟਰ ਪਨੀਰ ਆ ਗਿਆ। ਆਪਾਂ ਨੂੰ ਪਨੀਰ ਵਧੀਆ ਨਹੀਂ ਲੱਗਦਾ, ਇਸ ਲਈ ਇਹਨਾਂ ਨੂੰ ਕਹਿ ਕੇ ਪਨੀਰ ਮੁਕਾ ਤਾ ਆਪਾਂ ਨੇ, ਇਕੱਲੀ ਤਰੀ ਤਰੀ ਰਹਿ ਗਈ। ਸੋ ਆਪਾਂ ਤਰੀ ਪਾ ਕੇ ਚੌਲਾਂ 'ਤੇ ਖਾਵਾਂਗੇ।
ਪਾਣੀ ਲਿਆਵਾਂ।
ਠੀਕ ਹੈ ਜੀ। ਸੋ ਇਹ ਦੇਖੋ, ਆਪਾਂ ਕੌਲਾ ਨਾਲੇ ਲਿਆਈਦਾ, ਇਹ 'ਚ ਗਰਮ ਰਹਿੰਦੇ ਆ, ਇਹ ਠੰਡੇ ਨਹੀਂ ਹੁੰਦੇ ਹੈਗੇ। ਸੋ ਹੁਣ ਆਪਾਂ ਖਾਵਾਂਗੇ, ਨਾਲੇ ਲਵਾਂਗੇ ਆਨੰਦ। ਇੱਕ ਦੋ ਗੱਲਾਂ ਦੇ ਆਪਣੇ ਦੋਸਤਾਂ ਨੇ ਸਵਾਲਾਂ ਦੇ ਜਵਾਬ ਆ, ਉਹ ਆਉਣ ਵਾਲੇ ਇੱਕ ਦੋ ਦਿਨਾਂ 'ਚ ਤੇਜੀ ਗਿੱਲ ਬਲੌਗਸ 'ਤੇ ਦੇਵਾਂਗੇ। ਅੱਜ ਬਹੁਤ ਨੂੰ ਉਮੀਦ ਆ ਵੀ ਵੀਡੀਓ ਆਊਗੀ ਮੇਰੀ ਕੋਈ। ਮੈਂ ਨਹੀਂ ਪਾਉਂਦਾ ਇਹ, ਜਿਹੜੇ ਮੁੱਦੇ 'ਤੇ ਤੁਸੀਂ ਵੀਡੀਓ ਭਾਲਦੇ ਆ ਨਾ, ਮੈਂ ਪਾਉਂਦਾ ਨਹੀਂ। ਠੀਕ ਆ ਯਾਰ, ਫਨ ਕਰੋ, ਚਿੱਲ ਕਰੋ, ਹੈ ਨਾ? ਐਵੇਂ ਦੁੱਖ ਤਕਲੀਫਾਂ ਦੂਏ ਨੂੰ ਦੇਖ ਦੇਖ ਫਨ ਕਰੋ, ਫਨ ਫਨ। ਕੀ ਪਤਾ ਜ਼ਿੰਦਗੀ ਦਾ ਕੱਲ੍ਹ ਹੈ ਜਾਂ ਨਾ ਹੈ। ਚਲੋ ਰੋਟੀ ਖਾਂਦੇ ਹਾਂ, ਮੈਂ ਫਿਰ ਲਿਆ ਕਰਾਂ ਆਪਣਾ ਖਾਈਏ। ਹੁਣ ਤੂੰ TV on ਕਰੀ ਜਾਣਾ। ਚਲੋ ਠੀਕ ਹੈ ਜੀ, ਧੰਨਵਾਦ।
ਫਿਰ ਮੈਨੂੰ ਮੈਨੂੰ ਪਤਾ ਲਾਉਣਾ
ਧੰਨਵਾਦ ਦੇ ਨਾਲ ਨਾਲ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਜਿਹੜੇ ਮੁੱਦੇ 'ਤੇ ਤੁਸੀਂ ਵੀਡੀਓ ਭਾਲਦੇ ਹੋ, ਇੱਕ ਦੋ ਦਿਨ ਦੇ ਵਿੱਚ ਵਿੱਚ ਵੀਡੀਓ ਮਿਲ ਜੂਗੀ, ਉਦਾਸ ਨਾ ਹੋਇਓ। ਪਰ ਤੁਹਾਨੂੰ ਅੱਜ ਉਮੀਦ ਆ ਵੀ ਅੱਜ ਆਊਗੀ, ਅੱਜ ਨਹੀਂ ਆਉਂਦੀ ਉਹ ਮੁੱਦੇ 'ਤੇ ਵੀਡੀਓ।
ਉਹ ਸੋਚ ਸੋਚ ਕੇ ਆਊਗੀ।
ਹੈਂ?
ਉਹ ਸੋਚ ਸੋਚ ਕੇ ਹੀ ਬਣੂਗੀ।
ਨਾ ਨਾ, ਸੋਚਣ ਨੂੰ ਆਪਣਾ ਕਿਹੜਾ ਦਿਮਾਗ ਬੁੱਝ ਇਹਨਾਂ ਵਾਂਗੂ, ਪਤਾ ਠਾਹ ਠਾਹ ਰਿਪਲਾਈ ਮਾਰਦੇ ਆ। ਚੱਲ ਮੈਂ ਵੀ ਛੱਡ।